ਪਹਿਲਾਂ ਬਹੁਤ ਹੀ ਬੁਲਾਰੇ ਜਿਹੜੇ ਕੱਲ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ, ਜਿਹੜੀਆਂ ਪੰਜਾਬ ਸਰਕਾਰ ਦੇ ਖਿਲਾਫ ਉਹਨਾਂ ਨੇ ਸਖਤੀ ਵਰਤੀ ਹੈ, ਉਹ ਸਖਤੀ ਆਉਣੀ ਆਪਣੇ ਤੇ ਹੈ। ਜਿਵੇਂ ਆਪਾਂ ਆਮ ਗੱਲਾਂ ਕਰਦੇ ਹੁੰਦੇ ਵੀ ਫਲਾਨੀ ਚੀਜ਼ ਤੇ ਟੈਕਸ ਲੱਗ ਗਿਆ, ਉਹ ਰੋਂਦੇ ਦੁਕਾਨਦਾਰ ਹੁੰਦੇ ਨੇ, ਪਰ ਲੱਗਦਾ ਖਪਤਕਾਰਾਂ ਤੇ ਆ। ਜਿਹਨੇ ਚੀਜ਼ ਖਰੀਦਣੀ ਹੈ, ਟੈਕਸ ਦਾ ਉਹਨੂੰ ਪਤਾ ਹੁੰਦਾ ਹੈ। ਰੋਸ ਦੁਕਾਨਦਾਰ ਕਰਦੇ ਹੁੰਦੇ ਨੇ ਤੇ ਭਰਨਾ ਆਪਾਂ ਹੁੰਦਾ ਹੈ। ਮੈਨੂੰ ਇਹ ਸਥਿਤੀ ਸਾਫ਼ ਲੱਗਦੀ ਹੈ ਪੰਜਾਬ ਸਰਕਾਰ ਦੀ। ਪਹਿਲਾਂ ਤਾਂ ਜਿਹੜਾ ਅਸੀਂ ਮੋਰਚਾ 13 ਫਰਵਰੀ ਤੋਂ ਲਗਾਤਾਰ ਰਤਨਪੁਰਾ, ਖਨੌਰੀ, ਸ਼ੰਭੂ, ਅਸੀਂ ਪੰਜਾਬ ਸਰਕਾਰ ਦੇ ਖਿਲਾਫ ਨਹੀਂ ਲਾਇਆ, ਮੋਰਚਾ ਲਾਇਆ ਕੇਂਦਰ ਦੇ ਖਿਲਾਫ, ਜਿਹੜੀਆਂ ਮੰਗਾਂ ਅਧੂਰੀਆਂ ਪਈਆਂ ਸੀ ਉਹਨੂੰ ਮਨਾਉਣ ਲਈ। ਲੰਮਾ ਸਮਾਂ ਆਪਾਂ ਇੱਥੇ ਬੈਠੇ, ਬਹੁਤ ਵੱਡਾ ਨੁਕਸਾਨ ਝੱਲਿਆ। ਯਾਦ ਹੋਣਾ 13 ਫਰਵਰੀ ਨੂੰ ਜਦੋਂ ਸਾਡੇ ਕਿਸਾਨ ਹਜੇ ਬਾਰਡਰ ਦੇ ਨੇੜੇ ਵੀ ਨਹੀਂ ਗਏ ਸੀ ਤੇ ਹਰਿਆਣੇ ਵੱਲੋਂ ਆਪਣੇ ਤੇ ਆਥਰੂ ਗੈਸ ਦੇ ਗੋਲੇ ਅਨੇਕਾਂ ਦਾਗੇ ਜਾ ਰਹੇ ਸੀ ਤੇ ਸਾਡੇ ਨੌਜਵਾਨ ਬੇਹੋਸ਼ ਹੋ ਕੇ ਡਿੱਗ ਰਹੇ ਸੀ। ਉਹ ਆਪਾਂ ਸਾਰੀ ਰਾਤ ਉਹਨਾਂ ਦਾ ਸਾਹਮਣਾ ਕੀਤਾ ਤੇ ਉਦੋਂ ਇੱਥੇ ਕੋਈ ਘਰ ਨਹੀਂ ਸੀ, ਸਿਰਫ ਅਸੀਂ ਟਰਾਲੀਆਂ ਸੀ ਸਾਡੇ ਕੋਲੇ, ਕੋਈ ਲੰਗਰ ਦਾ ਪ੍ਰਬੰਧ ਨਹੀਂ ਸੀ। ਉਹ ਤੁਸੀਂ 24 ਘੰਟੇ ਭੁੱਖੇ ਤਿਹਾਏ ਇਹ ਸਰਕਾਰ ਦੇ ਖਿਲਾਫ ਲੜੇ। 14 ਤਰੀਕ ਨੂੰ ਫੇਰ ਸਵੇਰ ਜਦੋਂ ਆਪਣੇ ਹਜੇ ਲੰਗਰ ਬਣਾਇਆ ਨਹੀਂ ਸੀ, ਆਪਣੀ ਫੇਰ ਤਿਆਰੀ ਸੀ ਵੀ ਅੱਗੇ ਵਧਣਾ, ਤਾਂ ਫੇਰ ਉਹਨਾਂ ਨੇ ਜਿਹੜੀ 13 ਦੇ ਨਾਲੋਂ 14 ਨੂੰ ਜ਼ਿਆਦਾ ਸਖਤੀ ਕੀਤੀ। ਉਹ 14 ਨੂੰ ਬਾਅਦ 'ਚ ਫਿਰ ਮੀਟਿੰਗ ਦਾ ਮੈਸੇਜ ਆਉਂਦਾ ਹੈ। ਉਸ ਦਿਨਾਂ ਦੇ ਵਿੱਚ ਮੀਟਿੰਗ ਕਰਦੀ ਹੈ ਸਰਕਾਰ, ਮੀਟਿੰਗ ਬੇਸਿੱਟਾ ਰਹਿੰਦੀ ਹੈ। ਤਾਂ ਫਿਰ ਚੰਡੀਗੜ੍ਹ ਦੇ ਵਿੱਚ ਪੀਸੀ ਕਰਕੇ ਆਪਾਂ ਪ੍ਰੋਗਰਾਮ ਦਿੰਨੇ ਆ ਕਿ 21 ਤਰੀਕ ਨੂੰ, ਜਾਣੀ 21 ਫਰਵਰੀ ਨੂੰ ਅਸੀਂ ਗਾਹਾਂ ਵਧਾਂਗੇ। ਐਸੇ ਥਾਂ ਅਨੇਕਾਂ ਸਾਡੇ ਵੱਖ-ਵੱਖ ਭਰਾਤਰੀ ਕਿਸਾਨ ਜਥੇਬੰਦੀਆਂ ਦੇ ਆਗੂ, ਸਾਡੇ ਦੋਨੇ ਫੋਰਮਾਂ ਦੇ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਡੇ ਕਿਸਾਨ ਸ਼ਾਮਲ ਹੋਏ ਆ। ਬਹੁਤੇ ਜਿਹੜੇ ਨੌਜਵਾਨ ਸਾਡੇ ਹਰਿਆਣੇ ਵੱਲੋਂ ਵੀ ਆਏ ਸੀ।
ਤਾਂ ਆਪਾਂ ਜਦੋਂ 21 ਤਰੀਕ ਨੂੰ ਹਜੇ ਅੱਗੇ ਵਧਣ ਦਾ ਐਲਾਨ ਕਰਨਾ ਸੀ ਵੀ 1 ਵਜੇ ਤੁਰਾਂਗੇ, ਉਹ ਸੰਨ ਦੇ ਵਿੱਚ ਆਪਣੀ ਮੀਟਿੰਗ ਆ ਜਾਂਦੀ ਹੈ ਸਰਕਾਰ ਦੇ ਨਾਲ, ਬਈ ਅਸੀਂ ਮੀਟਿੰਗ ਕਰਨ ਲਈ ਤਿਆਰ ਹਾਂ, ਕੁਝ ਐਲਾਨ ਕਰਨ ਲਈ ਤਿਆਰ ਹਾਂ, ਪਰ ਉਹ 12, 12:30 ਵਜੇ ਤੱਕ ਇੱਥੇ ਰੇੜਕਾ ਅੜਿਆ ਰਹਿੰਦਾ ਹੈ ਕਿ ਅਮਿਤ ਸ਼ਾਹ ਐਲਾਨ ਕਰਨ, ਕੋਈ ਕਹਿੰਦਾ ਖੇਤੀ ਮੰਤਰੀ ਐਲਾਨ ਕਰੇ, ਤਾਂ ਉਹ ਜਿਹੜਾ ਐਲਾਨ ਨਾ ਕੀਤਾ ਗਿਆ ਤਾਂ 12:30 ਤੋਂ ਬਾਅਦ ਸਾਡੇ ਕਿਸਾਨਾਂ ਤੇ ਉਹਨਾਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕੀਤੀਆਂ, ਅੱਥਰੂ ਗੈਸ ਦੇ ਗੋਲੇ ਛੱਡੇ, ਸਾਡੇ ਟਰੈਕਟਰ ਭੰਨੇ, ਉਹ ਸਾਰਿਆਂ ਦੇ ਸਾਹਮਣੇ ਹੈ, ਜਿਹਦੇ ਵਿੱਚੋਂ ਸਾਡਾ ਸ਼ੁਭਕਰਨ ਸ਼ਹੀਦ ਹੋਇਆ। ਐਸੇ ਜਗ੍ਹਾ ਦੇ ਵਿੱਚ ਸ਼ੁਭਕਰਨ ਸ਼ਹੀਦ ਹੋ ਜਾਂਦਾ ਹੈ ਤਾਂ ਸਾਡੇ ਕਿਸਾਨਾਂ ਦੇ ਵਿੱਚ ਨਿਰਾਸ਼ਤਾ ਨਹੀਂ ਆਈ, ਸਾਡੇ ਨੌਜਵਾਨ ਡੋਲੇ ਨਹੀਂ, ਸਾਡਾ ਹੌਸਲਾ ਹੋਰ ਪੱਕਾ ਹੋਇਆ ਕਿ ਜੋ ਹਕੂਮਤਾਂ ਕਰਦੀਆਂ ਕਰਨ ਦਿਓ, ਫਿਰ ਮੋਰਚਾ ਪੱਕਾ ਜਮਾ ਕੇ ਇੱਥੇ ਬੈਠਾਂਗੇ। ਤਾਂ ਭਰਾਵੋ, 21 ਫਰਵਰੀ ਦੀ ਰਾਤ ਨੂੰ ਇੱਕ ਪਾਸੇ ਸਾਡੇ ਉਹ ਨੌਜਵਾਨ ਦੀ ਡੈੱਡ ਬਾਡੀ ਹੱਥਾਂ 'ਚ ਸੀ ਤੇ ਦੂਜੇ ਪਾਸੇ ਇੱਥੇ ਸਾਡੇ ਪ੍ਰਬੰਧ ਜਚਾਉਣ 'ਚ ਸਾਡੀ ਫੋਰਸ ਲੱਗੀ ਸੀ। ਤਾਂ ਤੁਸੀਂ 13 ਫਰਵਰੀ ਤੋਂ ਲੈ ਕੇ ਅੱਜ ਤੱਕ ਇਸ ਮੋਰਚੇ ਦੇ ਵਿੱਚ ਬੜੀਆਂ ਤਕਲੀਫਾਂ ਝੱਲੀਆਂ ਨੇ। ਗਰਮੀ ਦਾ ਸੀਜ਼ਨ ਲੰਘਿਆ, ਆਪਾਂ ਨੂੰ ਪਤਾ ਕਿਵੇਂ ਪ੍ਰਬੰਧ ਕੀਤਾ, ਲਾਈਟ ਦਾ ਕਿਵੇਂ ਪ੍ਰਬੰਧ ਕੀਤਾ। ਕੇਂਦਰ ਨੇ ਤਾਂ ਕੀ ਪ੍ਰਬੰਧ ਕਰਨਾ ਸੀ, ਪੰਜਾਬ ਸਰਕਾਰ ਨੇ ਵੀ ਕੋਈ ਪ੍ਰਬੰਧ ਨਹੀਂ ਕੀਤਾ। ਅਸੀਂ ਆਪ ਦੇ ਇੱਥੇ ਟਰਾਂਸਫਾਰਮ ਲਿਆ ਕੇ ਆਪ ਤੁਹਾਡੇ ਘਰਾਂ ਨੂੰ ਸਪਲਾਈ ਦਿੱਤੀ ਆ। ਮੀਟਿੰਗਾਂ ਹੁੰਦੀਆਂ ਰਹੀਆਂ ਪੰਜਾਬ ਸਰਕਾਰ ਦੇ ਨਾਲ, ਇੱਥੋਂ ਤੱਕ ਇਹਨਾਂ ਦੀ ਹਿੰਮਤ ਨਹੀਂ ਬਣੀ ਕਿ ਅਸੀਂ ਚੇਅਰਮੈਨ ਨੂੰ ਕਹਿ ਦਈਏ ਕਿ ਬਿਜਲੀ ਬੋਰਡ ਦੇ ਪ੍ਰਬੰਧ, ਐਸਡੀਓ, ਐਕਸੀਅਨ ਆ ਤੁਹਾਡੇ ਕੋਲੇ ਕਿਸਾਨਾਂ ਲਈ ਲਾਈਟ ਦਾ ਪ੍ਰਬੰਧ ਕਰ ਦੇਣ। ਆਪਾਂ ਨੂੰ ਪਤਾ ਇਹ ਕਿਤੋਂ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚੋਂ, ਕਦੇ ਫਰੀਦਕੋਟ ਚੋਂ, ਬਠਿੰਡੇ ਦੇ ਵਿੱਚੋਂ ਜਿਹੜੇ ਟਰਾਂਸਫਾਰਮਰ ਲਿਆ ਕੇ ਇੱਥੇ ਲਾਏ ਨੇ। ਅਸੀਂ ਜਿਹੜੀਆਂ ਤਾਰਾਂ ਦਾ ਪ੍ਰਬੰਧ ਕੀਤਾ, ਪਾਣੀਆਂ ਦਾ ਪ੍ਰਬੰਧ ਕੀਤਾ, ਉਹ ਤੁਹਾਡੇ ਸਾਹਮਣੇ ਆ, ਜਿਹੜਾ ਮੋਰਚੇ ਦੇ ਵਿੱਚ 11 ਮਹੀਨੇ ਲਗਭਗ ਆਪਾਂ ਨੂੰ ਜਮਾਏ ਨੂੰ ਹੋ ਗਏ ਆ। ਪ੍ਰੋਗਰਾਮ ਦਿੱਤੇ ਤੁਸੀਂ ਇੱਥੋਂ, ਭਾਵੇਂ 100 ਦਿਨ ਵਾਲਾ ਹੋਵੇ, ਭਾਵੇਂ 200 ਦਿਨ ਮੋਰਚੇ ਦੇ ਦਿਨ ਮਨਾਉਣ ਵਾਲੀ ਗੱਲ ਹੋਵੇ, ਭਾਵੇਂ 8 ਮਾਰਚ ਦਾ ਔਰਤਾਂ ਵਾਲਾ ਦਿਨ ਹੋਵੇ, ਭਾਵੇਂ ਰੋਡ ਜਾਮ ਦਾ ਹੋਵੇ, ਰੇਲ ਦੀਆਂ ਪਟੜੀਆਂ ਤੇ ਜਾਣ ਦਾ ਪ੍ਰੋਗਰਾਮ ਹੋਵੇ, ਵੱਡੇ ਪੱਧਰ ਤੇ ਇਸ ਮੋਰਚੇ ਦੇ ਨਾਲ ਲੋਕ ਜੁੜੇ।
ਬੜਾ ਇਸ ਮੋਰਚਾ ਜਦੋਂ ਦਾ ਲੱਗਿਆ, ਸਰਕਾਰ ਦੀ ਕੋਸ਼ਿਸ਼ ਰਹੀ ਹੈ ਮੰਗਾਂ ਵੱਲ ਘੱਟ ਬਿਆਨ ਆਏ ਨੇ, ਵਿਰੋਧੀਆਂ ਨੂੰ ਖੜੇ ਕਰਕੇ ਜਿਨ੍ਹਾਂ ਨੂੰ ਵਰਤ ਸਕਦੇ ਸੀ ਉਹ, ਉਹਨਾਂ ਨੇ ਸਾਰੇ ਹੱਥ ਕੰਡੇ ਵਰਤ ਕੇ ਸਾਡੇ ਖਿਲਾਫ ਬੁਲਾਇਆ। ਹਮੇਸ਼ਾ ਜਿਹੜੇ ਸਰਕਾਰ ਪੱਖੀ ਹੁੰਦੇ ਨੇ, ਉਹ ਮੂਵਮੈਂਟਾਂ ਦੇ ਖਿਲਾਫ ਬੋਲਦੇ ਹੁੰਦੇ ਨੇ। ਟੇਲੀਆਂ ਏਜੰਸੀਆਂ ਉਹਨਾਂ ਤੋਂ ਬਿਆਨ ਦਵਾ ਦਿੰਦੀਆਂ ਨੇ, ਉਹਨਾਂ ਨੂੰ ਵਰਤ ਲੈਂਦੀਆਂ ਨੇ ਕਿ ਲੋਕ ਇੱਥੇ ਬੈਠੇ ਨੇ, ਤੁਸੀਂ ਜੇ ਬਿਆਨ ਦੇ ਦਿਓ, ਤੁਹਾਡੀ ਗੱਲਬਾਤ ਹੋ ਜੂਗੀ, ਆਹ ਅਫਸਰ ਤੁਹਾਨੂੰ ਬੜਾ ਨੇੜਿਓਂ ਕੰਮ ਕਰਾਇਆ ਕਰੂ। ਬਹੁਤੇ ਅਣਜਾਣ ਲੋਕ ਬਿਆਨ ਦੇ ਦਿੰਦੇ ਨੇ, ਤੁਸੀਂ ਉਹ ਵੀ ਝੱਲਿਆ। ਜਿਹੜੇ ਇਸ ਮੋਰਚੇ ਦੇ ਨਾਲ ਨੇੜਤ ਦਾ ਪਤਾ ਨਹੀਂ ਕਿ ਮੰਗਾਂ ਕਿਹੜੀਆਂ ਨੇ, ਬਹੁਤੀਆਂ ਸਟੇਟਾਂ ਦੇ ਵਿੱਚੋਂ ਵੀ ਇਸ ਮੋਰਚੇ ਦੇ ਖਿਲਾਫ ਬਿਆਨ ਆਏ ਆ। ਆਪਾਂ ਉਹਨਾਂ ਦਾ ਵੀ ਬਿਆਨ ਦਲੀਲ ਦੇ ਨਾਲ ਜੋ ਮੰਗਾਂ ਸੀ, ਜੋ ਸਰਕਾਰ ਨਾਲ ਗੱਲਬਾਤ ਚੱਲਦੀ ਰਹੀ, ਉਹ ਰੋਜ਼ ਸਟੇਜ ਤੋਂ ਸਾਡੇ ਦੋਨੇ ਫੋਰਮਾਂ ਦੇ ਆਗੂ ਕਲੀਅਰ ਕਰਦੇ ਰਹੇ।